ਅ, ਦੇਖੋ, ਅ, ਮੈਂ ਜਿੱਥੇ ਵੀ ਹਰ ਸਟੇਜ ਤੇ ਅਸੀਂ ਖੜ੍ਹਦੇ ਹਾਂ, ਹਰ ਸਟੇਜ ਜਿੱਥੇ ਮੈਨੂੰ ਬੋਲ- ਬੋਲਣ ਦਾ ਮੌਕਾ ਮਿਲਦਾ ਆ ਜਾਂ ਤੁਹਾਡੇ ਵੀਰਾਂ ਦੇ ਰਾਹੀਂ, ਮੀਡੀਆ ਦੇ ਰਾਹੀਂ ਵੀ ਹਮੇਸ਼ਾ ਇੱਕ ਅ, ਜ਼ਰੂਰ ਅਪੀਲ ਕੀਤੀ ਹੈ ਵੀ ਕੱਲਾ ਪ੍ਰਸ਼ਾਸਨ ਜਾਂ ਕੱਲੀ ਸਰਕਾਰ ਕੁਝ ਨਹੀਂ ਕਰ ਸਕਦੀ, ਇਹ 'ਚ ਲੁਧਿਆਣਾ ਵਾਸੀਆਂ ਦਾ ਸਹਿਯੋਗ ਹੋਣਾ ਬਹੁਤ ਜ਼ਰੂਰੀ ਹੈ। ਪਰ ਅ, ਬੜਾ ਦੁੱਖ ਲੱਗਦਾ ਦੇਖ ਕੇ ਵੀ ਕੁਝ ਇੱਕ ਲੋਕ ਅੱਜ ਵੀ ਇੱਦਾਂ ਨੇ ਜਿਹੜੇ ਇਸ ਨੂੰ ਆਪਣੀ ਜ਼ਿੰਮੇਵਾਰੀ ਨਾ ਸਮਝਦੇ ਹੋਏ ਖੁੱਲ੍ਹੇ ਦੇ ਵਿੱਚ ਕੂੜਾ ਸਿੱਟ ਜਾਂਦੇ ਨੇ। ਮੈਂ ਸਾਡੀ ਰੋਜ਼ ਦੀ ਰਿਪੋਰਟਿੰਗ ਹੁੰਦੀ ਹੈ ਔਰ ਇੰਨਾ ਸਖਤੀ ਕੀਤੀ ਹੋਈ ਸੀ ਅਫਸਰਾਂ ਉੱਤੇ ਵੀ ਇੱਥੇ ਓਪਨ ਡੰਪਿੰਗ ਨਹੀਂ ਹੋਣੀ ਚਾਹੀਦੀ, ਤੇ ਉਹ ਇੱਕ ਦਿਨ ਜਿਵੇਂ ਮੰਨ ਲਓ ਅੱਜ ਉੱਥੋਂ ਸਫਾਈ ਕਰਕੇ ਪੂਰਾ ਕਲੀਅਰ ਕਰਕੇ ਉਹ ਸਾਨੂੰ ਫੋਟੋਆਂ ਭੇਜਦੇ ਆ, ਨੈਕਸਟ ਡੇ ਉੱਥੇ ਫਿਰ ਗੰਦ ਭਰਿਆ ਹੁੰਦਾ ਸੀ। ਸੋ ਹਾਰ ਕੇ ਅ, ਫਿਰ ਅਸੀਂ ਇਹ ਜਿਹੜਾ ਸਖਤੀ ਵਾਲਾ ਫੈਸਲਾ ਉਹ ਲਿੱਤਾ। ਨਾਈਟ ਪੈਟਰੋਲਿੰਗ ਤੇ ਸਾਡੇ ਮੁਲਾਜ਼ਮ ਤਨਦੇਹੀ ਦੇ ਨਾਲ ਆਪਣੀ ਡਿਊਟੀ ਕਰ ਰਹੇ ਨੇ ਔਰ ਮੈਂ ਜ਼ਰੂਰ ਕਹਾਂਗੀ ਵੀ ਸਾਨੂੰ ਸਖਤ ਐਕਸ਼ਨ ਲੈਣ ਲਈ ਪਲੀਜ਼ ਮਜਬੂਰ ਨਾ ਕੀਤਾ ਜਾਵੇ। ਚਲਾਨ ਕਰਨਾ ਸਾਡਾ ਮੋਟਿਵ ਨਹੀਂ ਹੈ, ਸਾਡਾ ਮੋਟਿਵ ਹੈ ਸਾਫ਼ ਅਤੇ ਸਵੱਛ ਲੁਧਿਆਣਾ ਬਣਾਉਣਾ। ਸੋ ਪਲੀਜ਼ ਤੁਸੀਂ ਓਪਨ ਦੇ ਵਿੱਚ ਕੂੜਾ ਨਾ ਸਿੱਟੋ ਔਰ ਜਿਹੜੇ ਅ, ਸ਼ਰਾਰਤੀ ਅਨਸਰ ਅਜਿਹਾ ਕਰ ਵੀ ਰਹੇ ਨੇ, ਉਹਨਾਂ ਤੇ ਤੁਸੀਂ ਦੇਖਦੇ ਹੋ ਕਿ ਸਖਤ ਕਾਰਵਾਈ ਹੋ ਰਹੀ ਹੈ, ਰਾਤ ਰਾਤਾਂ ਨੂੰ ਵੀ, ਦਿਨੇ ਵੀ। ਔਰ ਇਸ ਤੋਂ ਬਾਅਦ ਵੀ ਅਗਰ ਕਿਤੇ ਕੋਈ ਇਸ ਤਰ੍ਹਾਂ ਦੀ ਹਰਕਤ ਕਰਦਾ ਦਿਖੇਗਾ ਤਾਂ ਡੈਫੀਨੇਟਲੀ ਉਹਦੇ ਉੱਤੇ ਸਖਤ ਬਣਦੀ ਦੀ ਬਣਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਏਗੀ।